ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life style channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਆਪਾਂ ਵੀ ਠੀਕ ਹਾਂ ਜੀ। ਤੇ ਲੋ ਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਜੋ ਆਪਣੇ ਘਰ ਵਿੱਚ ਵੇਸਟ ਜਰਾਬਾਂ ਪਈਆਂ ਹੁੰਦੀਆਂ ਨੇ, ਮਤਲਬ ਕਿ ਲੱਥ ਜਾਂਦੀਆਂ ਨੇ ਜਾਂ ਫਿਰ ਫਟ ਜਾਂਦੀਆਂ ਨੇ, ਜਿਵੇਂ ਆਹ ਫਟੀ ਹੋਈ ਆ, ਇਦਾਂ ਨੀਚੋਂ ਘਸ ਕੇ ਫਟ ਜਾਂਦੀਆਂ ਨੇ, ਉਹਨਾਂ ਦਾ ਆਪਾਂ ਕਿਵੇਂ ਇਸਤੇਮਾਲ ਕਰਾਂਗੇ ਉਹਦੇ ਬਾਰੇ ਤੁਹਾਨੂੰ ਦੱਸਦੇ ਆ। ਲੋ ਜੀ, ਜਿਵੇਂ ਹੁਣ ਆਪਣੀਆਂ ਇਹ ਜਰਾਬਾਂ ਨੇ, ਠੀਕ ਹੈ ਜੀ, ਹੁਣ ਇਹ ਫਟੀਆਂ ਹੋਈਆਂ ਜਰਾਬਾਂ ਨੇ, ਇਹਨੂੰ ਆਪਾਂ ਕਿਵੇਂ ਇਸਤੇਮਾਲ ਦੇ ਵਿੱਚ ਲੈ ਕੇ ਆਵਾਂਗੇ। ਆਹ ਜਰਾਬ ਫਟੀ ਹੋਈ ਹੋ ਗਈ, ਇਹ ਵੀ ਫਟੀ ਹੋਈ ਹੈ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਕੀ ਕਰਨਾ ਹੈ ਜੀ, ਇੱਕ ਕੱਪ ਲੈਣਾ ਹੈ, ਕੱਪ ਲੈਣਾ ਹੈ ਜੀ। ਹੁਣ ਆਪਣੇ ਘਰਾਂ ਦੇ ਵਿੱਚ ਆਮ ਕੱਪ ਹੁੰਦੇ ਨੇ, ਕੱਪਾਂ ਦੀਆਂ ਡੰਡੀਆਂ ਟੁੱਟ ਜਾਂਦੀਆਂ ਨੇ, ਉਹਨੂੰ ਕੱਪ ਨੂੰ ਆਪਾਂ ਸੁੱਟ ਦਿੰਨੇ ਆ ਤੇ ਇਦਾਂ ਵੇਸਟ ਕਰਕੇ ਨਾ ਸੁੱਟੋ, ਉਹਨੂੰ ਆਪਾਂ ਇਸਤੇਮਾਲ ਦੇ ਵਿੱਚ ਲਵੋ। ਕਿਵੇਂ ਜੀ? ਦੇਖੋ ਜਿਵੇਂ ਹੁਣ ਇਹ ਕੱਪ ਹੈ ਜੀ, ਇਹਨੂੰ ਕੱਪ ਨੂੰ ਇਦਾਂ ਰੱਖ ਲਿਆ, ਠੀਕ ਹੈ ਜੀ, ਤੇ ਇਹਦੇ ਵਿੱਚ ਇਦਾਂ ਕਰਕੇ ਕੱਪ ਨੂੰ ਆਪਾਂ ਪਾ ਲੈਂਦੇ ਆ ਜਰਾਬ 'ਚ, ਠੀਕ ਆ। ਤੇ ਇਹ ਵਾਲੀ ਜਰਾਬ ਆਪਾਂ ਵਿੱਚ ਇਕੱਠੀ ਕਰ ਦਿੱਤੀ ਆ ਸਾਰੀ ਤੇ ਫੋਲਡ ਕਰ ਦਿੱਤੀ ਆ। ਤੇ ਇਹ ਦੇਖੋ ਜੀ ਕਿੰਨਾ ਸੋਹਣਾ ਆਪਣਾ ਕੱਪ ਬਣ ਕੇ ਰੈਡੀ ਹੋਇਆ, ਪਤਾ ਲੱਗਦਾ ਵੀ ਇਹ ਕੱਪ ਹੈ, ਕੱਪ ਦੇ ਵਿੱਚ ਜਰਾਬ ਪਾਈ ਹੋਈ ਆ। ਤੇ ਇਹਦੇ ਵਿੱਚ ਹੁਣ ਆਪਾਂ ਪਾਉਂਦੇ ਆ ਜੀ ਜੋ ਮਤਲਬ ਕਿ ਆਪਣੇ ਪੈਨ ਪੈਨਸਲਾਂ ਵਗੈਰਾ, ਪੈਨ ਵਗੈਰਾ ਇਦਾਂ ਹੀ ਬੱਚੇ ਸੁੱਟ ਦਿੰਦੇ ਨੇ, ਉਹਦੇ ਵਿੱਚ ਆਪਾਂ ਪਾ ਕੇ ਰੱਖ ਦਿੰਦੇ ਆ, ਤੇ ਜਿਹਦੇ ਨਾਲ ਬੱਚਿਆਂ ਨੂੰ ਲੱਭਣ ਨੂੰ ਵੀ ਆਸਾਨੀ ਹੋਊਗੀ ਤੇ ਜੇ ਮਰਜ਼ੀ ਜੀ ਆਪਾਂ ਇਦਾਂ ਕਰਕੇ ਰੱਖ ਸਕਦੇ ਹਾਂ, ਠੀਕ ਹੈ ਜੀ। ਪਹਿਲਾ ਤਰੀਕਾ ਆਪਣਾ ਇਹ ਹੋ ਗਿਆ। ਦੂਜਾ ਤਰੀਕਾ ਕੀ ਹੈ ਜੀ, ਹੁਣ ਜਿਹੜੀਆਂ ਇਹ ਵਾਲੀਆਂ ਜਰਾਬਾਂ ਨੇ, ਇਹ ਉੱਪਰੋਂ ਤਾਂ ਵਧੀਆ ਪਈਆਂ ਨੇ, ਆਹ ਵਾਲੀ ਲਾਸਟਿਕ ਤਾਂ ਇਹਨਾਂ ਦੀ ਵਧੀਆ ਪਈ ਹੈ, ਜਿਹੜੀ ਆਹ ਵਾਲੀ ਚੀਜ਼ ਹੈ ਸਾਰੀ ਲੱਥ ਚੁੱਕੀ ਆ। ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਇਹ ਜਰਾਬ ਨੂੰ ਆਪਾਂ ਇੱਥੋਂ ਕੱਟ ਲੈਂਦੇ ਆ। ਲੋ ਜੀ, ਆਹ ਕੱਟ ਲਿਆ, ਠੀਕ ਹੈ। ਇੱਥੋਂ ਆਪਾਂ ਥੋੜਾ ਜਿਹਾ ਹਿੱਸਾ ਕੱਟ ਲਵਾਂਗੇ ਇਦਾਂ ਕਰਕੇ, ਜ਼ਿਆਦੇ ਨਹੀਂ। ਤੇ ਇਹ ਜਰਾਬ ਦਾ ਆਪਾਂ ਕਰਾਂਗੇ ਹੱਥ ਵਾਲਾ ਜਸਤਾਨਾ ਤਿਆਰ। ਲਓ ਜੀ, ਲਓ ਜੀ, ਦੇਖੋ ਇਹ ਹੋ ਗਿਆ ਆਪਣਾ ਜਸਤਾਨਾ ਤਿਆਰ। ਬੱਚੇ ਜਿਵੇਂ ਹੁਣ ਕੰਮ ਕੁਮ ਕਰਦੇ ਨੇ ਹਨਾ, ਲਿਖਣ ਵਾਲਾ ਕੰਮ ਕਰਦੇ ਨੇ, ਇਦਾਂ ਆਪਾਂ ਲਿਖ ਸਕਦੇ ਆ ਜਸਤਾਨਾ ਪਾ ਕੇ, ਠੀਕ ਹੈ ਜੀ। ਤੇ ਤੀਜਾ ਤਰੀਕਾ ਆਪਣਾ ਕੀ ਹੈ ਜੀ, ਹੁਣ ਜਿਵੇਂ ਆਹ ਪੀਸ ਆਪਾਂ ਨੇ ਕੱਟਿਆ ਸੀ, ਠੀਕ ਆ, ਤੇ ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਇਹਦਾ ਥੋੜਾ ਜਿਹਾ ਇੰਨਾ ਗਲਾਈ ਦੇ ਵਿੱਚ ਥੋੜਾ ਜਿਹਾ ਇਹ ਇੰਨਾ ਕੁ ਗਲਾਈ 'ਚ ਹਿੱਸਾ ਕੱਟ ਕੇ ਇੱਥੇ ਟੱਕ ਲਗਾਵਾਂਗੇ। ਲੋ ਜੀ, ਇੰਨਾ ਕੁ ਪਹਿਲਾਂ ਆਪਾਂ ਗਲਾਈ ਦੇ ਵਿੱਚ ਥੋੜਾ ਜਿਹਾ ਕੱਟ, ਜ਼ਿਆਦਾ ਨਾ ਕੱਟਿਓ, ਬਿਲਕੁਲ ਥੋੜਾ ਜਿਹਾ ਕੱਟਣਾ ਹੈ। ਲੋ ਜੀ, ਇਹ ਆਪਾਂ ਨੇ ਕੱਟ ਲਿਆ, ਠੀਕ ਹੈ ਜੀ, ਇੰਨਾ ਕੁ ਆਪਾਂ ਨੇ ਕੱਟ ਲਿਆ। ਤੇ ਇੱਥੋਂ ਆਪਾਂ ਦੋ ਟੱਕ ਲਾ ਦਿੱਤੇ ਨੇ। ਤੇ ਦੇਖੋ ਜੀ, ਹੁਣ ਤੁਹਾਨੂੰ ਪਾ ਕੇ ਦਿਖਾਉਂਦੇ ਆ ਜਰਾਬ। ਇਹ ਆਪਣੀ ਬਹੁਤ ਸੋਹਣੀ ਜਰਾਬ ਬਣ ਕੇ ਰੈਡੀ ਹੋਈ ਆ। ਦੇਖੋ ਜੀ, ਜੇ ਤੁਸੀਂ ਵੱਧ ਕੱਟਣਾ ਚਾਹੁੰਦੇ ਹੋ, ਇਹ ਵੀ ਥੋੜਾ ਜਿਹਾ ਹੋਰ ਜ਼ਿਆਦਾ ਕੱਟਣਾ ਚਾਹੁੰਦੇ ਹੋ ਤਾਂ ਤੁਸੀਂ ਕੱਟ ਸਕਦੇ ਹੋ। ਹੁਣ ਇਹ ਜਰਾਬ ਆਪਾਂ ਬੂਟ ਦੇ ਵਿੱਚ ਮਤਲਬ ਕਿ ਪਾ ਸਕਦੇ ਆ, ਮਤਲਬ ਕਿ ਜ਼ਿਆਦਾ ਲੰਬੀ ਆਪਾਂ ਤੋਂ ਪੈਂਦੀ ਨਹੀਂ ਹੈਗੀ ਤੇ ਬੂਟਾਂ ਵਿੱਚ ਪਾ ਕੇ ਆਪਾਂ ਜਿਵੇਂ ਮਰਜ਼ੀ ਮਤਲਬ ਕਿ ਤੁਰ ਫਿਰ ਸਕਦੇ ਆ, ਠੀਕ ਹੈ ਜੀ। ਜੇ ਚੱਪਲਾਂ ਨਾਲ ਤੁਰਨਾ ਚਾਹੁੰਦੇ ਹੋ ਤਾਂ ਆਪਾਂ ਚੱਪਲਾਂ ਦੇ ਵਿੱਚ ਪਾਉਣਾ ਤਾਂ ਇੱਥੇ ਕੱਟ ਲਗਾ ਲਓ। ਇੱਥੇ ਕੱਟ ਲਗਾ ਕੇ ਨਾ ਫਿਰ ਸੂਈ ਨਾਲ ਸਟਿਚਿੰਗ ਕਰ ਲਿਓ ਤੇ ਆਪਣੀ ਚੱਪਲ ਵਾਲੀ ਜਰਾਬ ਬਣ ਜੂ। ਦੇਖੋ ਆਪਣੀ ਕਿੰਨਾ ਸੋਹਣਾ ਮੋਜਾ ਬਣ ਕੇ ਰੈਡੀ ਹੋਇਆ, ਠੀਕ ਹੈ ਜੀ। ਆਹ ਡਿਜ਼ਾਈਨ ਹੋ ਗਿਆ ਤੇ ਆਪਣਾ ਮੋਜਾ ਪੂਰਾ ਵਧੀਆ ਹੋ ਗਿਆ। ਜਿਵੇਂ ਗਰਲ ਵਾਲੇ ਸ਼ੂਜ਼ ਹੁੰਦੇ ਨੇ, ਉਦਾਂ ਆਪਾਂ ਇਹ ਜਰਾਬ ਨੂੰ ਇਸਤੇਮਾਲ ਕਰ ਸਕਦੇ ਆ, ਠੀਕ ਹੈ ਜੀ। ਆਪਣਾ ਕੀ ਆ, ਆਪਾਂ ਨੇ ਕੀ ਕਰਨਾ ਹੈ, ਜਿਵੇਂ ਹੁਣ ਆਪਣੀ ਲੌਂਗ ਜਰਾਬ ਹੁੰਦੀ ਆ ਹਨਾ, ਉਹ ਸਾਰੀ ਲੱਫ ਜਾਂਦੀ ਆ, ਇਦਾਂ ਕਰਕੇ ਸਾਰੀ ਲੱਫ ਜਾਂਦੀ ਆ ਤੇ ਆਪਾਂ ਜਦੋਂ ਪਾਉਂਦੇ ਆ ਇਹ ਮਤਲਬ ਕਿ ਨੀਚੇ ਨੂੰ ਡਿੱਗੀ ਜਾਂਦੀ ਹੁੰਦੀ ਆ। ਤੁਹਾਨੂੰ ਪਾ ਕੇ ਦਿਖਾਉਂਦੇ ਆ ਇਦਾਂ ਕਰਕੇ। ਜਦੋਂ ਆਪਾਂ ਇਹ ਲੌਂਗ ਜਰਾਬ ਹੁਣ ਆਪਾਂ ਪੈਰ ਦੇ ਵਿੱਚ ਪਾ ਲਈ ਆ, ਇਹ ਆਪਣੀ ਜੋ ਇਹਦੇ ਲੱਤ ਦੇ ਉੱਤੇ ਚੜ੍ਹਦੀ ਆ, ਦੇਖੋ ਆ ਦੇਖੋ ਇਦਾਂ ਕਰਕੇ ਇਹ ਕਿੰਨੀ ਭੈੜੀ ਲੱਗਦੀ ਹੈ, ਲਫੀ ਲਫੀ ਜਿਹੀ ਲੱਗਦੀ ਹੈ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਕੀ ਕਰਨਾ, ਇਦਾਂ ਕਰਕੇ ਜਰਾਬ ਨੂੰ ਆਪਾਂ ਸ਼ਾਰਟ ਕਰ ਲੈਂਦੇ ਆ, ਇਦਾਂ ਕਰਕੇ, ਇਦਾਂ ਕਰਕੇ, ਇਦਾਂ ਕਰਕੇ ਜੀ। ਲਓ ਜੀ, ਇਹ ਹੋ ਗਈ ਆਪਣੀ ਸ਼ਾਰਟ ਜਰਾਬ, ਠੀਕ ਹੈ ਜੀ। ਲਓ ਜੀ, ਆਪਾਂ ਇਦਾਂ ਸ਼ਾਰਟ ਕਰਕੇ ਜਰਾਬ ਨੂੰ ਇਦਾਂ ਪਾ ਸਕਦੇ ਆ ਪੈਰ ਦੇ ਵਿੱਚ, ਬਹੁਤ ਆਰਾਮਦਾਇਕ ਨਾਲ ਪੈਂਦੀ ਹੈ ਇਹ। ਤੇ ਲਓ ਜੀ, ਇਹ ਸੀ ਆਪਣੇ ਅੱਜ ਫਟੀਆਂ ਪੁਰਾਣੀਆਂ ਜਰਾਬਾਂ, ਲਫੀਆਂ ਹੋਈਆਂ ਜਰਾਬਾਂ ਦੇ ਚਾਰ ਨਵੇਂ ਨਿਊ ਤਰੀਕਿਆਂ ਵਿੱਚ ਤੁਹਾਨੂੰ ਦਿਖਾ ਦਿੱਤਾ ਵੀ ਇਦਾਂ ਇਦਾਂ ਕਰਕੇ ਤੁਸੀਂ ਵਰਤ ਸਕਦੇ ਹੋ। ਤੇ ਪੰਜਵਾਂ ਤਰੀਕਾ ਆਪਣਾ ਇਹ ਹੈ ਜੀ, ਜਿਵੇਂ ਹੁਣ ਆਪਾਂ ਭਾਂਡੇ ਭੁੰਡੇ ਮਾਂਜਦੇ ਆ ਹਨਾ ਜੀ, ਤੇ ਆਪਾਂ ਕੀ ਕਰਦੇ ਆ ਜੀ, ਆਪਣੀ ਮਤਲਬ ਕਿ ਜੋ ਜਰਾਬ ਹੁੰਦੀ ਆ, ਜਿਵੇਂ ਹੁਣ ਆ ਫਟੀ ਹੋਈ ਆ, ਇਹ ਜਰਾਬ ਨੂੰ ਥੋੜਾ ਇੰਨਾ ਕੁ ਹਿੱਸਾ ਕੱਟ ਕੇ ਇਹਦਾ ਉੱਪਰ ਵਾਲਾ ਹਿੱਸਾ ਆਪਾਂ ਭਾਂਡੇ ਮਾਂਜਣ ਚ ਲਾ ਸਕਦੇ ਆ। ਤੇ ਛੇਵਾਂ ਤਰੀਕਾ ਹੈਗਾ ਜੀ, ਜਿਵੇਂ ਹੁਣ ਆਪਣੇ ਫਾਲਤੂ ਸਾਬਣਾਂ ਦੇ ਟੁਕੜੇ ਪਏ ਹੁੰਦੇ ਨੇ, ਉਹ ਆਪਾਂ ਵੇਸਟ ਕਰ ਦਿੰਨੇ ਆ, ਉਹਨੂੰ ਸਾਬਣਾਂ ਦੇ ਟੁਕੜਿਆਂ ਨੂੰ ਜਰਾਬ ਦੇ ਵਿੱਚ ਪਾ ਕੇ ਗੱਠ ਦੇ ਕੇ ਇਦਾਂ ਕਰਕੇ ਗੱਠ ਦੇ ਲਵਾਂਗੇ, ਜਿਵੇਂ ਸਾਬਣ ਪਾ ਕੇ ਇਦਾਂ ਗੱਠ ਦੇ ਕੇ ਇਹਨੂੰ ਮਸ਼ੀਨ ਦੇ ਵਿੱਚ ਕੱਪੜੇ ਧੋਣ ਵਾਲੇ ਵਿੱਚ ਜਦੋਂ ਕੱਪੜੇ ਧੋਣ ਦੇ ਵਿੱਚ ਸਿੱਟ ਦੇ, ਆਪਾਂ ਨੂੰ ਸਰਫ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ, ਸਾਬਣ ਨਾਲ ਹੀ ਆਪਣੇ ਕੱਪੜੇ ਧੋਤੇ ਜਾਂਦੇ ਨੇ। ਲੋ ਜੀ, ਇਹ ਸੀ ਆਪਣੀ ਅੱਜ ਦੀਆਂ ਚਾਰ ਸੌਰੀ ਛੇ ਟ੍ਰਿਕਾਂ, ਨਵੇਂ ਨਵੇਂ ਤਰੀਕਿਆਂ ਨਾਲ ਤੁਹਾਨੂੰ ਦੱਸਤਾ, ਨਿਊ ਨਿਊ ਤਰੀਕਿਆਂ ਨਾਲ ਵੀ ਕਿੱਦਾਂ ਆਪਾਂ ਫਟੀਆਂ ਪੁਰਾਣੀਆਂ ਜਰਾਬਾਂ ਨੂੰ ਯੂਜ਼ ਕਰ ਸਕਦੇ ਆ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ।